ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਹਾਂਜੀ, ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਆਪਾਂ ਆਏ ਸੀ ਖੇਤ ਗੇੜਾ ਕੱਢਣ। ਤੇ ਦੇਖੋ ਆਪਣਾ ਆਹ 26 ਝੋਨਾ ਤੇ ਆਹ ਗੋਭੀ ਲਾਈ ਸੀ ਆਪਾਂ, ਦੇਖੋ ਲੱਗ ਗਈ ਸਿਰ ਜੇ ਚੱਕਣ। ਤੇ ਅੱਜ ਪਾਣੀ ਨਾ ਭਰਦੇ ਆ, ਝੋਨੇ 'ਚ ਵੀ ਭਰਾਂਗੇ ਇਹਨੂੰ ਪਾਣੀ। ਆ ਦੇ ਇੱਧਰ ਵੀ ਲਾਈ ਸੀ, ਇਹ ਸਾਰੀ ਚੱਕਦੀ ਆਉਂਦੀ ਆ ਹੁਣ ਤਾਂ ਸਿਰ ਜੇ। ਕੇਰਾਂ ਤਾਂ ਗਈ ਸੀ ਕੁਮਲਾ ਜੇ, ਲੱਗ ਗਈ ਸਿਰ ਜੇ ਚੱਕਣ। ਉਹਦੇ ਉਤਲੀ ਲਾਈਨ 'ਚ ਵੀ ਤੇ ਉਹ ਚੱਲੀ ਵਧੀਆ ਹੁਣ ਤਾਂ। ਕੇਰਾਂ ਤਾਂ ਸੱਟ ਗਈ ਸੀ ਸਿਰ ਜਿਹਾ। ਤੇ ਆਪਾਂ ਉਹਦੇ ਮਗਰ ਪਾਲਕ, ਮੇਥੇ, ਧਨੀਆ ਵੀ ਹੋਰ ਲਾਤਾ। ਪਹਿਲਾਂ ਵੀ ਲਾਤਾ ਸੀ, ਪਹਿਲਾਂ ਉਹ ਮੀਂਹ ਨਾਲ ਮਰ ਗਿਆ। ਤੇ ਸੂਆ ਵੀ ਦੇਖੋ ਫੁੱਲ ਚੱਲਦਾ। ਆਪਾਂ ਤਾਂ ਇੱਥੇ ਆਪਦੇ ਨੇੜੇ ਦਵਾਈ ਹੋਈ ਮਾਰੀ ਰੱਖੀ ਦੀ ਆ। ਤੇ ਆਹ ਦੇਖੋ, ਆਪਾਂ ਜਿਹੜੀ ਤਰਵੈਣੀ ਵੀ ਲਾਈ ਸੀ, ਹੋ ਗਈ ਕਾਮਯਾਬ। ਪਿੱਪਲ, ਬੋਹੜ ਤੇ ਨਿੰਮ ਵੀ। ਨਿੰਮ ਦਾ ਫਿਰ ਲਿਆ ਕੇ ਲਾਈ, ਉਹ ਵੀ ਮਰ ਗਈ ਸੀ। ਫਿਰ ਆਹਦੇ ਬੀਜ ਕਟੋਲੀਆਂ ਲਾਈਆਂ, ਚੱਲ ਪਈਆਂ ਵਿੱਚ ਦੋ ਨਿੰਮਾਂ ਵੀ ਤੇ ਹੋ ਗਈ ਕਾਮਯਾਬ ਇਹ ਵੀ, ਤਰਵੈਣੀ ਵੀ। ਤੇ ਸੂਆ ਦੇਖੋ ਜਾਂਦਾ ਫੁੱਲ, ਪਾਣੀ ਜਾਂਦਾ ਨਾ ਲਾਲ ਆਉਂਦਾ ਪਹਾੜਾਂ ਵਾਲਾ। ਤੇ ਦਰਖਤ ਦੇਖੋ ਸੂਏ ਤੇ ਕਿਵੇਂ ਟਹਿ ਟਹਾ ਰਹੇ ਆ, ਫੁੱਲ ਢੀਕਾਂ। ਜੀ ਲੱਗਦਾ ਇੱਥੇ ਆ ਕੇ ਕੇਰਾਂ ਤਾਂ। ਆਹ ਛਤਰੀ ਵਾਲੀਆਂ ਲਾਤੀਆਂ ਸੀ ਆਪਾਂ ਪਿੱਛੇ ਨੂੰ ਹਟਵੀਆਂ ਦੋ ਤਿੰਨ। ਬਹੁਤ ਵਧੀਆ ਛਾਂ। ਐਤਕੀਂ ਦੂਜਾ ਸਾਲ, ਉਹਨੂੰ ਵੀ ਦੂਜਾ ਸਾਲ ਹੀ ਆ ਛਤਰੀ ਵਾਲੀ ਨੂੰ। ਇੱਕ ਵਿਹੜੇ 'ਚ ਆ ਵੱਡੀ, ਉਹ ਵੀ ਛਤਰੀ ਵਾਲੀ ਹੋਈ ਆ। ਹਾਂ, ਤੇ ਆ ਜਾਮਣ ਪਰ ਲਾਈ ਸੀ, ਦੂਜੇ ਸਾਲ ਵਾਲੀ ਆ। ਉਹ ਅਮਰੂਦ ਖੜਾ ਨਾਲ ਛੋਟਾ, ਇੱਕ ਅਮਰੂਦ ਉਹ ਹਲਾਂ ਦੇ ਮਗਰ ਆ। ਥਾਂ ਆਪਣਾ ਪੱਟਿਆ ਪਿਆ ਬਸ, ਇਹ 'ਚ ਵੀ ਲਾ ਦਾਂਗੇ। ਤੇ ਆ ਤੋਰੀਆਂ ਦਾ ਹੁਣ ਨਜ਼ਾਰਾ ਬੰਨੀ ਆਉਂਦੀਆਂ। ਆਹ ਦੇ ਵਿੱਚ ਆਪਾਂ ਬੀਜਤੀ ਪਾਲਕ, ਆਹ ਦੇ ਛਾਵੇਂ ਧਨੀਆ ਵੀ ਆ, ਪਾਲਕ ਵੀ ਆ ਦੇ ਇੰਨੇ ਥਾਂ 'ਚ। ਤੇ ਆਹ ਵੱਟਾਂ ਤੇ ਵੀ ਧਨੀਆ ਲਾਤਾ, ਵਿੱਚ ਵੀ ਬੀਜਤਾ ਇਹਦੇ। ਤੇ ਪੱਠੇ ਵੀ ਇੱਧਰ ਆਪਣੇ ਵਧੀਆ ਹਰੇ ਹੋਏ। ਪੱਠੇ ਲੈਣ ਆਏ ਸੀ, ਪੱਠੇ ਲੱਦ ਲਏ, ਬਸ ਤੁਰਦੇ ਆ ਹੁਣ। ਹਾਂਜੀ, ਅਸੀਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਆਂ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।